ਕੋਈ ਵੀ ਸੁਪਨਾ ਵੱਡਾ ਨਹੀਂ ਹੁੰਦਾ, ਪਰ ਕਈ ਵਾਰ ਸਮਾਂ ਬਹੁਤ ਛੋਟਾ ਹੋ ਜਾਂਦਾ ਹੈ। Rowden ਸਿਰਫ 29 ਸਾਲ ਦਾ ਮੁੰਡਾ, ਕੈਂਸਰ ਦੀ ਆਖਰੀ ਸਟੇਜ, ਜਿਹਨੇ ਡਾਕਟਰਸ ਨੂੰ ਚੁੱਪ ਕਰਾ ਦਿੱਤਾ। ਉਹਦੇ ਕੋਲ ਸਿਰਫ ਕੁਝ ਦਿਨ ਬਚੇ ਸੀ ਜਾਂ ਸ਼ਾਇਦ ਕੁਝ ਘੰਟੇ, ਪਰ ਉਹਦਾ ਦਿਲ ਇੱਕ ਆਖਰੀ ਖੁਆਇਸ਼ ਮੰਗ ਰਿਹਾ ਸੀ। ਉਹ ਆਪਣੇ ਲਵਰ Leizel ਨਾਲ ਵਿਆਹ ਕਰਾਉਣਾ ਚਾਹੁੰਦਾ ਸੀ, ਹੁਣੇ ਉੱਥੇ ਹੀ ਹਸਪਤਾਲ ਦੇ ਬਿਸਤਰ ਤੇ। ਇਹ ਸੁਣਦੇ ਹੀ ਪਰਿਵਾਰ ਨੇ ਫਟਾਫਟ ਤਿਆਰੀ ਕੀਤੀ। ਕੋਈ ਹਾਲ ਨਹੀਂ, ਕੋਈ ਸਟੇਜ ਨਹੀਂ, ICU ਦੇ ਬਾਹਰ ਸਿਰਫ ਇੱਕ ਛੋਟਾ ਜਿਹਾ ਕੋਨਾ ਜਿੱਥੇ ਪਿਆਰ ਆਖਰੀ ਵਾਰ ਜਿੱਤ ਰਿਹਾ ਸੀ। Rowden ਦੇ ਚਿਹਰੇ ਉੱਤੇ ਆਕਸੀਜਨ ਮਾਸਕ, ਪਰ ਅੱਖਾਂ 'ਚ ਖੁਸ਼ੀ। Leizel ਨੇ ਵਾਈਟ ਡਰੈਸ ਪਾਈ ਤੇ Rowden ਦੀ ਉਂਗਲ 'ਚ ਰਿੰਗ ਪਾ ਦਿੱਤੀ। ਦੋਨਾਂ ਨੇ ਆਈ ਡੂ ਕਿਹਾ ਤੇ ਹਸਪਤਾਲ ਦਾ ਉਹ ਕੋਨਾ ਦੁਨੀਆ ਦੀ ਸਭ ਤੋਂ ਖੂਬਸੂਰਤ ਜਗ੍ਹਾ ਬਣ ਗਿਆ। ਤੇ ਵਿਆਹ ਤੋਂ ਸਿਰਫ 10 ਘੰਟਿਆਂ ਬਾਅਦ Rowden ਨੇ Leizel ਦਾ ਹੱਥ ਸਦਾ ਲਈ ਛੱਡ ਦਿੱਤਾ, ਪਰ ਉਹ ਆਖਰੀ ਸਾਹ ਤੱਕ ਵੀ ਆਪਣੇ ਪਿਆਰ ਨੂੰ ਨਾਲ ਲੈ ਕੇ ਗਿਆ। ਕਹਾਣੀ ਮੁੱਕ ਗਈ, ਪਰ ਸਬਕ ਰਹਿ ਗਿਆ। ਜਦ ਪਿਆਰ ਸੱਚਾ ਹੋਵੇ ਤਾਂ ਕੁਝ ਘੰਟੇ ਵੀ ਪੂਰੀ ਜ਼ਿੰਦਗੀ ਬਣ ਜਾਂਦੇ ਨੇ।
ਕੀ ਹੋਇਆ ਜੇ ਅੱਡ ਅੱਡ ਸਾਡੇ ਰਾਹ ਹੋ ਗਏ, ਬੱਚਿਆਂ ਜੈ ਪਾਲੇ ਸੁਪਨੇ ਸਭ ਤਬਾਹ ਹੋ ਗਏ।